ਅੱਜ ਪਾਤੜਾਂ ਦੇ ਨਜ਼ਦੀਕੀ ਪਿੰਡ ਸੇਲਵਾਲਾ ਵਿਖੇ, ਜਿੱਥੇ ਨਾਨਕਸਰ ਗੁਰੂ ਘਰ ਵਿੱਚ ਬਾਪੂ ਭਜਨ ਸਿੰਘ ਦੀ ਅੰਤਿਮ ਅਰਦਾਸ ਕੀਤੀ ਗਈ ਹੈ, ਉੱਥੇ ਪਾਤੜਾਂ ਵਿਖੇ ਮਿਸ਼ਨ ਲਾਲੀ ਤੇ ਹਰਿਆਲੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ ਯੋਗਦਾਨ ਪਾਇਆ। ਜਿੱਥੇ ਇਹ ਇੱਕ ਇੱਕ ਕਤਰਾ ਖੂਨ ਦਾ ਕਿਸੇ ਨੂੰ ਜੀਵਨ ਦੇ ਸਕਦਾ ਹੈ, ਉੱਥੇ ਹੀ ਇਹ ਉਹਨਾਂ ਦੀ ਨਿੱਘੀ ਯਾਦ ਵਿੱਚ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਹੈ। ਖੂਨਦਾਨ ਕੈਂਪ ਲਾਇਆ ਗਿਆ ਅੱਜ ਪਾਤੜਾਂ ਦੇ ਵਿੱਚ ਨਾਨਕਸਰ ਠਾਠ ਗੁਰਦੁਆਰਾ ਸਾਹਿਬ, ਜਿੱਥੇ ਕਿ ਭਜਨ ਸਿੰਘ ਬਜ਼ੁਰਗ ਜਿਨ੍ਹਾਂ ਦੀ ਡੈਥ ਹੋਈ ਸੀਗੀ, ਅੱਜ ਉਹ ਕਾਫੀ ਉਮਰ ਭੋਗ ਕੇ ਗਏ ਨੇ। ਇੱਥੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿੱਥੇ ਹੋਰ ਸੰਗਤਾਂ ਲਈ ਲੰਗਰ ਲਾਏ ਨੇ, ਉੱਥੇ ਅੱਜ ਖੂਨਦਾਨ ਕੈਂਪ ਦਾ ਵੀ ਉਪਰਾਲਾ ਕੀਤਾ। ਅਸੀਂ ਪੁੱਛਦੇ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਅੱਜ ਤੁਸੀਂ ਖੂਨਦਾਨ ਕੀਤਾ ਇੱਥੇ? ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਪਿੰਡ ਖਾਸਪੁਰ ਜੀ। ਅਸੀਂ ਅੱਜ ਖੂਨਦਾਨ ਕਰ ਰਹੇ ਹਾਂ ਸਰਦਾਰ ਭਜਨ ਸਿੰਘ ਬਾਠ ਦੇ ਭੋਗ ਦੇ ਉੱਤੇ। ਇਹਨਾਂ ਨੇ ਕੈਂਪ ਲਾਇਆ ਸੀ, ਬਹੁਤ ਵਧੀਆ ਲੱਗਾ ਸਾਨੂੰ। ਅਸੀਂ ਵੀ ਫਿਰ ਖੂਨਦਾਨ ਕੀਤਾ ਜੀ। ਹਾਂਜੀ, ਪਿਛਲੇ ਸਾਲ ਵੀ ਅਸੀਂ ਸਹਿਯੋਗ ਦਿੱਤਾ ਜੀ, ਖੂਨਦਾਨ ਕੀਤਾ ਸੀਗਾ ਪਟਿਆਲੇ 'ਚ। ਅੱਜ ਵੀ ਫਿਰ ਸਾਲ ਬਾਅਦ ਫਿਰ ਜੀ।
ਕੀ ਨਾਂ ਜੀ ਤੁਹਾਡਾ? ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਤੁਸੀਂ ਪਹਿਲੀ ਵਾਰੀ ਖੂਨ ਬਲੱਡ ਇੱਥੇ ਦਿੱਤਾ ਹੈ ਜਾਂ ਕਿਸ ਤਰ੍ਹਾਂ?
ਮੈਂ ਸ਼ਮਸ਼ੇਰ ਸਿੰਘ, ਪਿੰਡ ਤਤਾਲ। ਬਹੁਤ ਵਧੀਆ ਸਹਿਯੋਗ ਹੈ। ਅੱਜ ਇੱਥੇ ਬਾਪੂ ਜੀ ਦੇ ਭੋਗ 'ਤੇ ਆਏ ਸੀ ਅਤੇ ਕੈਂਪ ਲੱਗਣ ਕਰਕੇ ਸਾਡੀ ਬੜੀ ਵਧੀਆ ਸਿੱਖਿਆ ਵੀ ਸਹਿਯੋਗ ਦਿੰਦੇ ਹਾਂ, ਅੱਗੇ ਵੀ ਦਿੰਦੇ ਰਵਾਂਗੇ।
ਅਸੀਂ ਹੋਰ ਵੀ ਕੁਛ ਉਹਨਾਂ ਨਾਲ ਗੱਲ ਕਰਾਂਗੇ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਿਹਾ ਜਿਹੜਾ ਕਿ ਅੱਜ ਕੈਂਪ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜੇ ਦਾਨੀ ਸੱਜਣਾ ਨੇ ਬਲੱਡ ਦਿੱਤਾ ਹੈ ਔਰ ਕਿਸ ਤਰ੍ਹਾਂ ਲੱਗ ਰਿਹਾ?
ਮੈਂ ਗੁਰਵਿੰਦਰ ਸਿੰਘ, ਸਰਪੰਚ ਖਾਸਪੁਰ। ਇਹ ਸਾਡੇ ਬਾਪੂ ਭਜਨ ਸਿੰਘ ਦੀ ਭੋਗ ਦੀ ਯਾਦ ਦੇ ਵਿੱਚ ਮਿਸ਼ਨ ਲਾਲੀ ਤੇ ਹਰਿਆਲੀ ਖੂਨਦਾਨ ਕੈਂਪ ਲੱਗਿਆ, ਬਹੁਤ ਵਧੀਆ ਲੱਗਿਆ ਤੇ ਸਾਡੇ ਇੱਥੇ ਨੌਜਵਾਨਾਂ ਨੇ ਬਹੁਤ ਖੂਨਦਾਨ ਕੀਤਾ, ਸਾਨੂੰ ਬਹੁਤ ਵਧੀਆ ਲੱਗਿਆ ਜੀ।
ਜਿੱਥੇ ਕਿ ਇੱਥੇ ਖੂਨਦਾਨ ਕੀਤਾ ਹੈ, ਕਿਉਂਕਿ ਇੱਕ ਵੱਡਾ ਉਪਰਾਲਾ ਹੈ, ਜਿੱਥੇ ਅੰਤਿਮ ਅਰਦਾਸ ਕੀਤੀ ਗਈ ਹੈ, ਉੱਥੇ ਅੱਜ ਜਿਹੜਾ ਕਿ ਬਲੱਡ ਦਾ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ ਹੈ, ਬਹੁਤ ਵਧੀਆ ਉਪਰਾਲਾ ਹੈ। ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਤੁਸੀਂ ਔਰ ਪਰਿਵਾਰਕ ਮੈਂਬਰ ਹੋ? ਅੱਜ ਜਿਹੜਾ ਕਿ ਇਹ ਉਪਰਾਲਾ ਹੈ, ਇਹ ਇੱਕ ਚੰਗਾ ਉਪਰਾਲਾ ਹੈ, ਕਿਉਂਕਿ ਇਹ ਵਧੀਆ ਸੰਦੇਸ਼ ਦਿੰਦਾ ਹੈ। ਜਿੱਥੇ ਅੰਤਿਮ ਅਰਦਾਸ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਥੇ ਇਲਾਕੇ ਦੇ ਲੋਕ ਪਹੁੰਚੇ ਨੇ, ਉੱਥੇ ਇਸ ਤਰ੍ਹਾਂ ਦਾ ਉਪਰਾਲਾ ਜਿਹੜਾ ਤੁਹਾਡਾ।
ਬਹੁਤ ਸਾਨੂੰ ਚੰਗਾ ਮਹਿਸੂਸ ਹੋ ਰਿਹਾ ਜੀ, ਵਧੀਆ ਮਹਿਸੂਸ ਹੋ ਰਿਹਾ, ਕਿਉਂਕਿ ਸਾਡਾ ਪਹਿਲੋਂ ਤੋਂ ਹੀ ਮਨ 'ਚ ਸੀ ਵੀ ਜੇ ਜਿੱਦਣ ਬਾਪੂ ਜੀ ਦੀ ਡੈਥ ਹੋਈ, ਅਸੀਂ ਉਸ ਦਿਨ ਹੀ ਸਾਰੇ ਪਰਿਵਾਰ ਨੇ ਸਲਾਹ ਕੀਤੀ, ਕਿਉਂਕਿ ਬੇਟਾ ਸਾਡਾ ਤਰਨਜੋਤ ਕਾਫੀ ਚੰਗੇ ਵਿਚਾਰ ਰੱਖਦਾ, ਤੇ ਫਿਰ ਅਸੀਂ ਸੋਚਿਆ ਵੀ ਉਹਨਾਂ ਦੇ ਫੁੱਲਾਂ ਨੂੰ ਵੀ ਅਸੀਂ ਪਾਣੀ ਦੇ ਵਿੱਚ ਨਹੀਂ ਪਾਉਣਾ, ਤਾਂ ਕਿ ਪਾਣੀ ਵੀ ਅੱਗੇ ਸਾਡੀ ਲੋਕ ਹੀ ਪੀਂਦੇ ਨੇ ਤੇ ਪਾਣੀ ਗੰਧਲਾ ਨਾ ਹੋਵੇ। ਅਸੀਂ ਉਹਨਾਂ ਨੂੰ ਉੱਥੇ ਹੀ ਟੋਆ ਕੱਢ ਕੇ ਉੱਥੇ ਹੀ ਦਬਾ ਦਿੱਤਾ ਗਿਆ, ਸਾਰੀ ਰਾਖ ਤੇ ਉਹਨਾਂ ਦੀਆਂ ਹੱਡੀਆਂ ਇਕੱਠੀਆਂ ਕਰਕੇ।
ਉੱਥੇ ਉੱਪਰ ਬੂਟਾ ਲਾ ਕੇ, ਤਾਂ ਕਿ ਉਹਨਾਂ ਦੀ ਜਿਹੜੀ ਯਾਦ ਆ ਉਹ ਸਦੀਵੀ ਸਾਡੇ ਦਿਲਾਂ ਦੇ ਵਿੱਚ ਬਣੀ ਰਹੇ ਤੇ ਸਾਨੂੰ ਸਦਾ ਉਹ ਚੇਤੇ 'ਚ ਵਸੇ ਰਹਿਣ ਸਾਡੇ 'ਚ। ਦੂਸਰਾ, ਸਨੌਰ ਸਾਹਿਬ ਨੇ ਸਾਨੂੰ ਸੰਪਰਕ ਕੀਤਾ ਤੇ ਇਹਨਾਂ ਦੇ ਅਸਲ ਉਪਰਾਲੇ ਕਰਕੇ ਅਸੀਂ ਇਹ ਕੈਂਪ ਲਾਉਣ ਦੇ ਕਾਬਲ ਹੋਏ ਹਾਂ। ਜੇ ਇਹ ਨਾ ਸਾਨੂੰ ਉਦਮ ਦਿੰਦੇ, ਨਾ ਯਾਦ ਕਰਾਉਂਦੇ, ਤਾਂ ਸ਼ਾਇਦ ਅਸੀਂ ਇਹ ਨਾ ਕਰ ਪਾਉਂਦੇ। ਅਸੀਂ ਕੁਝ ਕਰਨਾ ਤਾਂ ਚਾਹੁੰਦੇ ਸੀ, ਪਰ ਇਹ ਨਹੀਂ ਸੀ ਹੋ ਰਿਹਾ ਵੀ ਕੀ ਕੀਤਾ ਜਾਵੇ। ਤੇ ਫਿਰ ਇਹਨਾਂ ਨੇ ਉਦਮ ਕੀਤਾ, ਕਹਿੰਦੇ ਵੀ ਆਪਾਂ ਇੱਕ ਕੈਂਪ ਨਾ ਕਿਉਂ ਨਾ ਲਾਈਏ। ਤੇ ਅਸੀਂ ਕਿਹਾ ਜੀ ਬਹੁਤ ਵਧੀਆ ਤੇ ਇਹ ਤੇ ਬਹੁਤ ਚੰਗਾ। ਸਭ ਤੋਂ ਪਹਿਲਾਂ ਅਸੀਂ ਪਿੰਡ 'ਚ ਇੱਕ ਵਾਰੀ ਸ਼ੁਰੂ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ, ਵੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਲਈ ਕੁਰਬਾਨੀ ਦਿੱਤੀ ਆ, ਖੂਨ ਦਿੱਤਾ, ਆਪਣਾ ਖੂਨ ਵਹਾਇਆ, ਬੱਚਿਆਂ ਦਾ ਖੂਨ ਵਹਾਇਆ, ਤੇ ਅਸੀਂ ਇੰਨਾ ਵੀ ਨਹੀਂ ਕਰ ਸਕਦੇ ਵੀ ਅਸੀਂ ਆਪਣਾ ਥੋੜ੍ਹਾ ਜਿਹਾ ਬਲੱਡ ਦੇ ਦਈਏ ਤਾਂ ਕਿ ਮਨੁੱਖਤਾ ਦੇ ਕੰਮ ਆਵੇ। ਤੇ ਉਸੇ ਚੀਜ਼ ਨੂੰ ਅਸੀਂ ਅੱਗੇ ਲੈ ਕੇ ਅੱਜ ਇਹ ਵੀ ਕੈਂਪ ਜਿਹੜਾ ਬਾਪੂ ਜੀ ਦੀ ਯਾਦ ਚ ਲਾਇਆ, ਤਾਂ ਕਿ ਜਿਹੜਾ ਬਾਪੂ ਜੀ ਦੇ ਮਰਨ ਉਪਰੰਤ ਵੀ ਜਿਹੜਾ ਮਨੁੱਖਤਾ ਦੀ ਸੇਵਾ ਲਈ ਇਹ ਜਿਹੜਾ ਬਲੱਡ ਆ ਉਹ ਵਰਤਿਆ ਜਾਵੇ ਤੇ ਕਿਸੇ ਹੋਰ ਦੇ ਵੀ ਕੰਮ ਆ ਸਕੇ ਤੇ ਸੰਗਤ ਨੂੰ ਇਹਦੇ ਤੋਂ ਉਤਸ਼ਾਹ ਮਿਲੇ ਤੇ ਸਾਨੂੰ ਖੁਸ਼ੀ ਮਿਲੀ ਆ ਜੀ ਇਹ ਕੈਂਪ ਲਾ ਕੇ। ਧੰਨਵਾਦ ਕਰਦੇ ਅਸੀਂ ਮਿਸ਼ਨ ਲਾਲੀ ਤੇ ਹਰਿਆਲੀ ਵਾਲਿਆਂ ਦਾ, ਸਾਡੇ ਸਾਰੇ ਪਰਿਵਾਰ ਦਾ ਵੀ। ਪਰਿਵਾਰ ਦਾ ਸਹਿਯੋਗ ਤੋਂ ਬਿਨਾਂ ਕੁਛ ਨਹੀਂ ਹੁੰਦਾ। ਜਦੋਂ ਸਾਰੇ ਪਰਿਵਾਰ ਨੇ ਸਹਿਯੋਗ ਦਿੱਤਾ, ਨਗਰ ਵਾਲਿਆਂ ਨੇ, ਇਲਾਕੇ ਨਿਵਾਸੀਆਂ ਨੇ, ਸਭ ਨੇ ਹੌਸਲਾ ਦਿੱਤਾ ਵੀ ਤੁਸੀਂ ਬਹੁਤ ਵਧੀਆ ਕਰ ਰਹੇ ਜੇ, ਸਾਨੂੰ ਬਹੁਤ ਚੰਗਾ ਲੱਗਾ। ਤੁਹਾਡੇ ਵਰਗੇ ਜੋ ਸੱਜਣ ਆਏ ਨੇ, ਉਹਦੇ ਨਾਲ ਸਾਨੂੰ ਹੋਰ ਵੀ ਬਲ ਮਿਲਿਆ ਜੀ ਇਸ ਤੋਂ ਅੱਗੇ ਵੀ। ਤੇ ਬਹੁਤ ਧੰਨਵਾਦ ਤੁਹਾਡਾ ਜੀ, thank you, ਮਿਹਰਬਾਨੀ ਜੀ।
ਇਹ ਸਨ ਜਿਵੇਂ ਕਿ ਪਰਿਵਾਰਕ ਮੈਂਬਰ ਦੱਸ ਰਹੇ ਸਨ ਕਿ ਜਿੱਥੇ ਅੱਜ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ, ਉੱਥੇ ਅੱਜ ਬਲੱਡ ਕੈਂਪ ਵੀ ਜਿਹੜਾ ਲਾਇਆ ਗਿਆ, ਉਹਦੇ ਵਿੱਚ ਵੀ ਕਾਫੀ ਜ਼ਿਆਦਾ ਦਾਨੀ ਸੱਜਣਾ ਨੇ ਹਿੱਸਾ ਲਿਆ ਹੈ, ਕਿਉਂਕਿ ਇੱਕ ਬਲੱਡ ਦਾ ਇੱਕ ਇੱਕ ਕਤਰਾ ਜਿਹੜਾ ਹੈ ਉਹ ਹਮੇਸ਼ਾ ਸਹਾਈ ਹੁੰਦਾ ਹੈ ਸਾਡੇ, ਜਦੋਂ ਕਿ ਕੋਈ ਇਹੋ ਜਿਹਾ ਸਮੇਂ ਦੇ ਵਿੱਚ ਜਿੱਥੇ ਅਸੀਂ ਕਦੇ ਕੋਈ ਇਸ ਤਰ੍ਹਾਂ ਦੀਆਂ ਕੀਮਤੀ ਜਾਨਾਂ ਬਚਾਉਣ ਵਾਸਤੇ ਵੀ ਅਸੀਂ ਇੱਕ ਉਪਰਾਲਾ ਇਹ ਬਹੁਤ ਚੰਗਾ ਲੱਗ ਰਿਹਾ ਹੈ। ਅਸੀਂ ਗੱਲ ਕਰਾਂਗੇ ਜਿਹੜੀ ਕਿ ਲਾਲੀ ਤੇ ਹਰਿਆਲੀ, ਹਰਦੀਪ ਜੀ ਸਨੌਰ ਜੀ, ਕਿਸ ਤਰ੍ਹਾਂ ਲੱਗਾ ਤੁਹਾਨੂੰ ਅੱਜ ਜਿਹੜਾ ਇਹ ਤੁਸੀਂ ਹਮੇਸ਼ਾ ਇਸ ਤਰ੍ਹਾਂ ਦੇ ਕਾਫੀ ਸਮਾਜ ਸੇਵੀ ਕੰਮ ਕਰਦੇ ਰਹਿੰਦੇ ਹੋ, ਅੱਜ ਦੇ ਜਿਹੜੇ ਬਲੱਡ ਕੈਂਪ ਲਾਇਆ ਇਹਦੇ ਵਿੱਚ ਕਿੰਨਾ ਬਲੱਡ ਤੁਹਾਡੇ ਕੋਲ ਇਕੱਤਰ ਹੋਇਆ ਔਰ ਕਿਸ ਤਰ੍ਹਾਂ ਦਾ ਲੋਕਾਂ ਜਿਹੜਾ ਇੱਥੇ ਕੀ ਸੰਗਤਾਂ ਦਾ ਸਹਿਯੋਗ ਹੈ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਵੱਡਾ ਉਪਰਾਲਾ ਬਾਪੂ ਭਜਨ ਸਿੰਘ ਬਾਠ ਜੀ ਹੋਰਾਂ ਦੇ ਅੰਤਿਮ ਅਰਦਾਸ ਸਮਾਗਮ ਦੇ ਵਿੱਚ ਖੂਨਦਾਨ ਕੈਂਪ ਲਾਇਆ। ਵੀਰ ਸੁਖਜੀਤ ਸਿੰਘ ਜੀ ਬਕਰਾਹਾ, ਤਰਨਜੋਤ ਜੀ ਤੇ ਹੋਰ ਸਾਰੇ ਪਰਿਵਾਰ ਨੇ ਰਲ ਕੇ ਖੂਨਦਾਨ ਕਰਨ ਦਾ ਜਿਹੜਾ ਉਪਰਾਲਾ ਕੀਤਾ। ਮੈਂ ਸਮਝਦਾ ਵੀ ਇਹਦੇ ਨਾਲ ਮਨੁੱਖੀ ਜਾਨਾਂ ਨੇ ਜਿਹੜੀਆਂ ਬਚਾਉਣ ਦੇ ਵਿੱਚ ਸਹਿਯੋਗ ਮਿਲੇਗਾ, ਕਿਉਂਕਿ ਖੂਨ ਇੱਕੋ ਇੱਕ ਅਜਿਹਾ ਤਰਲ ਹੈ ਜੋ ਕਿਸੇ ਫੈਕਟਰੀ ਜਾਂ ਕਾਰਖਾਨੇ ਵਿੱਚ ਨਹੀਂ ਬਣਦਾ। ਇਹ ਸਿਰਫ ਤੇ ਸਿਰਫ ਇਨਸਾਨੀ ਸਰੀਰ ਅੰਦਰ ਬਣਦਾ ਹੈ ਤੇ ਇੱਕ ਇਨਸਾਨ ਦੂਜੇ ਇਨਸਾਨ ਲਈ ਖੂਨਦਾਨ ਕਰਕੇ ਉਹਦੀ ਜਾਨ ਬਚਾਉਣ ਦੇ ਵਿੱਚ ਸਹਾਇਤਾ ਕਰਦਾ। ਹਰ ਰੋਜ਼ ਕਿਸੇ ਨਾ ਕਿਸੇ ਹਸਪਤਾਲ ਦੇ ਵਿੱਚ ਕਿਸੇ ਨਾ ਕਿਸੇ ਮਰੀਜ਼ ਨੂੰ ਖੂਨ ਦੀ ਜਿਹੜੀ ਹੈ ਜ਼ਰੂਰਤ ਰਹਿੰਦੀ ਹੈ। ਡਿਲੀਵਰੀ ਵਾਲੇ ਕੇਸ ਨੇ, ਐਕਸੀਡੈਂਟ ਵਾਲੇ ਕੇਸ ਨੇ, ਕੈਂਸਰ ਦੇ ਮਰੀਜ਼ ਨੇ। ਸੋ ਸਾਰੇ ਤੰਦਰੁਸਤ ਭਰਾਵਾਂ ਨੂੰ ਬੇਨਤੀ ਹੈ ਕਿ ਹਰ ਤੰਦਰੁਸਤ ਇਨਸਾਨ ਹਰ 3 ਮਹੀਨਿਆਂ ਬਾਅਦ ਖੂਨਦਾਨ ਕਰ ਸਕਦਾ। ਜਿੱਥੇ ਕਿਤੇ ਵੀ ਮੌਕਾ ਮਿਲੇ ਖੂਨਦਾਨ ਜ਼ਰੂਰ ਕਰਿਆ ਕਰੋ। ਸਾਡੇ ਗਰੁੱਪ ਵੱਲੋਂ, ਮਿਸ਼ਨ ਲਾਲੀ ਤੇ ਹਰਿਆਲੀ ਵੱਲੋਂ ਹਰ ਮਹੀਨੇ 5 ਅਤੇ 20 ਤਰੀਕ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਖੂਨਦਾਨ ਕੈਂਪ ਲਗਾਇਆ ਜਾਂਦਾ, ਤਾਂ ਜੋ ਲੋੜਵੰਦ ਮਰੀਜ਼ਾਂ ਨੂੰ ਸਮੇਂ ਸਿਰ ਖੂਨ ਮਿਲ ਸਕੇ, ਬੇਸ਼ਕੀਮਤੀ ਮਨੁੱਖੀ ਜਾਨਾਂ ਬਚਾਈਆਂ ਜਾ ਸਕਣ। ਕਿਸੇ ਵੀ ਸਮਾਗਮ ਮੌਕੇ ਖੂਨਦਾਨ ਕੈਂਪ ਲਵਾਉਣ ਦੀ ਜਿਹੜੀ ਹੈ ਸਾਡੇ ਗਰੁੱਪ ਵੱਲੋਂ ਸੇਵਾ ਕੀਤੀ ਜਾਂਦੀ ਹੈ। ਕੋਈ ਵੀ ਸੱਜਣ ਸੰਪਰਕ ਕਰ ਸਕਦਾ। ਧੰਨਵਾਦ।
ਇੱਕ ਮੈਂ ਵਿੱਚ ਕਹਿਣਾ ਚਾਹੁੰਦਾ ਵੀ ਇਹਨਾਂ ਨੇ ਇੰਨਾ ਸਾਨੂੰ ਉਦਮ ਦਿੱਤਾ ਵੀ ਕਹਿੰਦੇ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਗੀ, ਕੰਮ ਅਸੀਂ ਸਾਰਾ ਆਪ ਕਰ ਲਾਂਗੇ, ਤੁਸੀਂ ਸਿਰਫ ਸਾਨੂੰ ਇੱਕ ਵਾਰੀ ਸੱਦਾ ਦਿਓ, ਹਾਂ ਕਰੋ, ਅਸੀਂ ਆ ਕੇ ਆਪੇ, ਸਾਨੂੰ ਕੋਈ ਇਹਨਾਂ ਖੇਚਲ ਨਹੀਂ ਪਾਈ ਐਕਸਟਰਾ, ਇਹ ਆਪਣੇ ਆਪ ਇਹਨਾਂ ਨੇ ਸਾਰਾ ਕੁਝ ਸਾਂਭ ਲਿਆ।
ਹਾਂ।
ਬਾਕੀ ਲੰਗਰ ਪ੍ਰਸ਼ਾਦਾ ਤੇ ਸਾਰਾ ਕੁਝ ਤਿਆਰ ਹੀ, ਉਹਦੀ ਤਾਂ ਲੋੜ ਹੀ ਨਹੀਂ ਪੈਂਦੀ ਜੀ। ਕਾਰੋਬਾਰ ਇਹਨਾਂ ਨੇ ਆਪ ਹੀ ਸਾਂਭ ਲਿਆ, ਇਸ ਗੱਲੋਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ।
ਜਿਵੇਂ ਕਿ ਲਾਲੀ ਤੇ ਹਰਿਆਲੀ, ਇਹ ਜਿਸ ਤਰ੍ਹਾਂ ਦਾ ਇਹ ਸਮਾਜ ਸੇਵੀ ਦੇ ਕੰਮ ਕਰ ਰਹੇ ਆ, ਕਿਉਂਕਿ ਜਿਹੜਾ ਬਲੱਡ ਹੈ, ਇੱਕ ਇੱਕ ਕਤਰਾ ਬਲੱਡ ਦਾ ਜਿਹੜਾ ਕਿ ਹਰ ਇੱਕ ਦੇ ਲਈ ਜ਼ਿੰਦਗੀ 'ਚ ਸਹਾਈ ਹੁੰਦਾ ਹੈ। ਜਿੱਥੇ ਕਿਤੇ ਐਕਸੀਡੈਂਟ ਕੇਸ ਹੁੰਦੇ ਆ ਜਾਂ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਐਮਰਜੈਂਸੀ ਲੋੜ ਹੁੰਦੇ ਆ, ਉੱਥੇ ਇਹ ਬਲੱਡ ਜਿਹੜਾ ਕੰਮ ਆਉਂਦਾ ਹੈ। ਪਰ ਇੱਕ ਇਹ ਮਿਸ਼ਨ ਵੱਲੋਂ ਵੀ ਜਾਂ ਜਿਸ ਤਰ੍ਹਾਂ ਬਜ਼ੁਰਗਾਂ ਦੇ ਜਿੱਥੇ ਅੱਜ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ, ਉੱਥੇ ਇਹ ਬਲੱਡ ਕੈਂਪ ਜਿਹੜਾ ਲਾਇਆ ਗਿਆ ਹੈ, ਇਹਦਾ ਵੀ ਉਹਨਾਂ ਨੂੰ ਕਾਫੀ ਜ਼ਿਆਦਾ ਇਹਦੇ ਵਿੱਚ ਲਾਹਾ ਪ੍ਰਾਪਤ ਹੋਵੇਗਾ, ਕਿਉਂਕਿ ਇਸ